ਬਾਦਲ ਮਾੜੇ, ਜਦੋਂ ਖਬਰਾਂ ਦਾ ਸੁਣਦੇ ਹੀ ਹੋਵੋਗੇ ਤੁਸੀਂ, ਉਦੋਂ ਫਿਰ ਗੁੱਸਾ ਜਿਹਾ ਨਹੀਂ ਆਉਂਦਾ ਤੁਹਾਨੂੰ ਬਾਦਲ ਵਾਲਿਆਂ ਨੂੰ?
ਹੂੰ ਹੂੰ ਹੂੰ। ਗੁੱਸਾ ਸਾਨੂੰ ਕਾਹਤੋਂ ਆਵੇ ਯਾਰ?
ਨਹੀਂ ਤੇ ਪਰ ਬਾਦਲ ਵਾਲੇ ਮਾੜੇ ਕਹਿੰਦੇ ਆ, ਉਹ ਕਿਹੜੇ ਕਹਿੰਦੇ ਸੁਖਬੀਰ ਮਾੜਾ?
ਨਹੀਂ ਯਾਰ, ਗੁੱਸਾ ਕਿਉਂ ਆਵੇ ਸੱਚੀ ਗੱਲ ਤੇ?
ਸਿਸਟਮ ਚਲਾ।
ਸੁਖਵੀਰ ਤਾਂ ਉਹਦੇ ਨਾਲ ਸੌ ਗੁਣੇ ਚੰਗਾ ਹੈ
ਅੱਛਾ।
ਬਾਦਲ ਨਾਲੋਂ।
ਅੱਛਾ।
ਸੁਖਵੀਰ ਆਪਦੀ ਗੱਲ ਤੇ ਤਾਂ ਖੜਦਾ ਹੈ।
ਹੂੰ।
ਉਹ ਹੁਣ ਤੂੰ ਮੈਥੋਂ ਉਹ ਗੱਲ ਨਾ ਕਹਾ ਜਿਹੜੀ ਉਹ ਸੀਗਾ। ਉਹ ਯਾਰ ਮੈਂ ਤਾਂ ਉਹਦਾ ਨਾਂ ਲੈ ਕੇ ਰਾਜੀ ਨਹੀਂ,
ਹੂੰ।
ਸਮਝ ਗਿਆ?
ਹੂੰ। ਅੱਛਾ।
ਬਾਦਲ ਨਾਲੋਂ ਸੁਖਵੀਰ ਆਪਦੀ ਗੱਲ ਤੇ ਤਾਂ ਖੜਦਾ ਹੈ।
ਅੱਛਾ। ਹੂੰ।
ਉਹ ਹੁਣ ਤੂੰ ਮੈਥੋਂ ਉਹ ਗੱਲ ਨਾ ਕਹਾ ਜਿਹੜੀ ਉਹ ਸੀਗਾ। ਉਹ ਯਾਰ ਮੈਂ ਤਾਂ ਉਹਦਾ ਨਾਂ ਲੈ ਕੇ ਰਾਜੀ ਨਹੀਂ,
ਹੂੰ।
ਸਮਝ ਗਿਆ?
ਹੂੰ।
ਵੀ ਜੇ ਮੈਂ ਅਕਾਲੀਆਂ ਨੂੰ ਵੋਟ ਨਾ ਪਾਵਾਂ ਤਾਂ ਫਿਰ ਮੇਰੀ ਸਿੱਖੀ ਕੋਈ ਘਟ ਜੂਗੀ?
ਹੂੰ।
ਨਹੀਂ।
ਅੱਛਾ।
ਹੋਰ
ਜੇ ਅਕਾਲੀਆਂ ਨੂੰ ਵੋਟ ਨਾ ਪਾਈ ਤਾਂ ਸਿੱਖੀ ਨਹੀਂ ਘਟਦੀ ਹੈ?
ਨਾ ਨਾ, ਸਿੱਖੀ ਸਿੱਖੀ ਮੇਰੇ ਕੋਲੇ ਆ ਯਾਰ, ਇਹ ਤਾਂ ਪਰਮਾਤਮਾ ਦੇ ਗੁਰੂ ਗੋਬਿੰਦ ਸਿੰਘ ਨਾਲ ਸੰਬੰਧਿਤ ਹੈ, ਨਾ ਕਿ ਅਕਾਲੀਆਂ ਨਾਲ ਹੈ।
ਹੂੰ। ਉਹ ਤਾਂ ਕਹਿੰਦੇ ਪੰਥੀ ਸਾਡਾ।
ਕਿਉਂ ਯਾਰ? ਕਿਉਂ? ਯਾਰ ਬਾਹਲਾ ਕੁਝ ਨਾ ਕਹਾ, ਮੈਂ ਪਿੰਡ 'ਚ ਰਹਿਣਾ, ਇੱਕ ਮੇਰੀ ਢੂਈ ਦੁਖਦੀ, ਮੈਂ ਚੋਦ ਕਿਸੇ ਪਰਚਾ ਨਾ ਇਹ ਤਾਂ ਕੀ ਕੁੱਟਣਗੇ ਇਹਨਾਂ ਇਹਨਾਂ ਦੀਆਂ ਤਾਂ ਗੱਲ, ਇਹ ਤਾਂ ਝਾਕ ਵੀ ਨਹੀਂ ਸਕਦੇ ਸਾਡੇ ਕੋਲੇ।
ਅੱਛਾ। ਡਰ ਲੱਗਦਾ ਵੀ ਕੁੱਟ ਨਾ ਦੇਣ ਕਿਤੇ। ਹਾਂ। ਅੱਛਾ।
ਗੱਲ ਕਰ ਕੇਸ ਹੀ ਹੈ ਜਾਂ ਪਵਾਉਂਦੇ ਭੈਣ ਚੋਦ ਜਿਹਦਾ ਪਤਾ ਹੀ ਨਹੀਂ ਹੁੰਦਾ।
ਹੋਰ ਕਾਇਮ ਆ ਬਾਬਾ?
ਹਾਂ ਕਿਵੇਂ ਹੈ।
ਕਿੰਨੀ ਉਮਰ ਹੋ ਗਈ ਬਾਪੂ?
ਵੋਟਾਂ ਫੇਰ ਆ ਗਈਆਂ।
ਮੇਰੀ ਉਮਰ ਛਿਆਹਠ ਸਾਲ,
ਕੋਬੀਆ ਪਹਿਲਾਂ ਹੀ ਮਾਰਤਾ।
ਮੇਰੇ ਸੱਟ ਵੱਜੀ ਰੀੜ੍ਹ ਦੀ ਹੱਡੀ ਤੇ, ਇਹਨੂੰ ਤਾਂ ਹੋ ਗਏ ਦੋ ਢਾਈ ਸਾਲ, ਆਰਾਮ ਨਹੀਂ ਆਇਆ, ਇਲਾਜ ਬਹੁਤ ਕਰਾਇਆ ਸੀ।
ਅੱਛਾ। ਅੱਛਾ। ਤੇ ਕਹਿੰਦੇ ਇੱਥੇ ਦਾ ਹਸਪੀਟਲ ਸਰਕਾਰੀ ਪ੍ਰਾਈਵੇਟ ਬਾਦਲਾਂ ਨੇ ਦਿੱਤਾ ਹੀ ਬੜਾ ਕੁਛ।
ਬਹੁਤ ਨੋ ਨਾ ਯਾਰ, ਬਾਦਲਾਂ ਦਾ ਤਾਂ ਕੀ ਹੈ, ਇਹਨਾਂ ਨੇ ਐਵੇਂ ਗੱਲਾਂ ਨੇ ਯਾਰ।
ਅੱਛਾ।
ਨੇੜੇ ਕਰ।
ਪਿੰਡ ਵਾਲਿਆਂ ਦਾ ਵੀ ਨਹੀਂ ਭਲਾ ਕੀਤਾ?
ਨਹੀਂ ਵੀ ਮੇਰਾ ਤਾਂ ਕੀਤਾ ਨਹੀਂ, ਹੋਰ ਕਿਸੇ ਦਾ ਮੈਂ ਕਹਿ ਨਹੀਂ ਸਕਦਾ, ਮੇਰਾ ਨਹੀਂ ਹੋਇਆ, ਮੈਂ ਤਾਂ ਆਪਦੇ ਹੀ ਪੈਸੇ ਲਾਏ ਆ।
ਹੂੰ। ਤੁਸੀਂ ਵੋਟ ਕਾਂਗਰਸ ਨੂੰ ਪਾਉਂਦੇ ਹੋਗੇ ਨਾ?
ਨਹੀਂ, ਵੋਟ ਕੱਲੀ ਕੱਲੀ ਅਕਾਲੀ ਦਲ ਨੂੰ
ਹੂੰ।
ਅੱਛਾ।
ਫਿਰ
ਅੱਜ ਤੱਕ ਸਿਰਫ ਇੱਕ ਵੋਟ ਤੋਂ ਬਿਨਾਂ ਸਾਰੀ ਅਕਾਲੀ ਦਲ ਨੂੰ ਵੋਟ ਪਾਉਂਦੇ ਆ।
ਉਹ ਕਿਹੜੀ?
ਹੈਂ, ਉਹ ਆਹ ਪਿਛਲੀ ਬਾਈ 'ਚ, ਹਾਂ ਹਾਂ, ਝਾੜੂ ਨੂੰ ਪਾਈ ਸੀ ਇੱਕ, ਪਰ ਦੂਜੀਆਂ ਘਰਦਿਆਂ ਵਾਲੀਆਂ ਵੋਟਾਂ ਸਾਰੀਆਂ ਅਕਾਲੀ ਨੂੰ ਪੈ ਗਈਆਂ ਦੁਬਾਰੇ ਫੇਰ।
ਝਾੜੂ ਵਾਲੀ? ਝਾੜੂ ਨੂੰ ਪਾਤੀ? ਹੂੰ। ਹੂੰ। ਅੱਛਾ।
ਹਾਂ, ਵਜ੍ਹਾ ਕੀ ਹੈ ਯਾਰ ਵੀ ਬਸ ਉਹ ਉਦੋਂ ਤਾਂ ਐਂ ਲੱਗਦਾ ਵੀ ਆਪਦੇ ਪਿੰਡ ਦੇ ਹੈ।
ਹਾਂ।
ਹੌਲੀ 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 ਬਾਈ ਹੁਣ ਮਨ ਪਿੱਛੇ ਹਟ ਗਿਆ।
ਹਾਂ।
ਆਹ ਘਰ ਆ ਮੇਰੇ ਭਰਾ ਦਾ ਇਹ, ਹਾਂ, ਅਤੇ ਇਹਦੇ ਮੁੰਡੇ ਆ ਦੋ ਅਤੇ ਇੱਕ ਪੜ੍ਹਿਆ ਹੈ, ਬਾ ਬਾਰ੍ਹਵੀਂ ਪਾਸ ਹੈ।
ਜਿੱਥੇ ਬੈਠੇ ਆ। ਹੂੰ। ਹੂੰ।
ਇਹ ਸਾਨੂੰ ਇਹਨੂੰ ਮੁੰਡੇ ਨੂੰ ਲਾ ਵੀ ਲਿਆ ਅਤੇ ਸਾਲ ਵੀ ਨਹੀਂ ਹੋਇਆ ਸੀਗਾ, ਅਤੇ ਪਹਿਲਾਂ ਇਹਨਾਂ ਦੇ ਘਰੋਂ ਕਰ ਕਰ ਚੁਗਲੀਆਂ ਹਟਾ ਤਾ।
ਹੂੰ।
ਹੂੰ ਅਤੇ ਨੰਬਰ ਦੋ, ਜੇ ਅਸੀਂ ਆਖਿਆ ਵੀ ਬਾਹਲੇ ਵਾਰੀ, ਇਹ ਮੇਰਾ ਭਰਾ ਗੁਜ਼ਰਿਆ ਹੈ, ਅਸੀਂ ਜੀ ਲਾਸਟ ਬਾਹਲੀਆਂ ਗੱਲਾਂ ਕੀ ਕਰਨਾ ਸੀ, ਅੱਠ ਕੁ ਦਿਨ ਪਹਿਲਾਂ ਉਹਦੇ ਮਰਨ ਤੋਂ ਗਏ ਇਹਦੇ ਕੋਲੇ ਵੀ ਜੀ ਮੁੰਡਾ ਲਾ ਦਿਓ ਸਾਡਾ ਦੁਬਾਰੇ, ਕੋਈ ਸਾਨੂੰ ਪਾਏਦਾਰ ਜਵਾਬ ਹੀ ਨਹੀਂ ਮਿਲਿਆ।
ਹੂੰ। ਅੱਛਾ। ਹੂੰ। ਹੂੰ। ਹੂੰ।
ਪਹਿਲਾਂ ਅਸੀਂ ਬਾਦਲ ਕੋਲੇ ਗਏ, ਫਿਰ ਸੁਖਬੀਰ ਕੋਲੇ।
ਕਿਸੇ ਨਹੀਂ ਸੁਣੀ।
ਉਹ ਤਾਂ ਕਹਿੰਦੇ ਬਾਦਲ ਨੇ ਤੇ ਇੱਥੋਂ ਤੇ ਭਈਏ ਵੀ ਲਾਤੇ, ਨੌਕਰ ਵੀ ਲਾਤੇ, ਕੋਈ ਚੱਲਿਆ ਹੀ ਨਹੀਂ।
ਹਾਂ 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 ਵੀ ਸਾਡੇ ਬੱਚਾ ਨਹੀਂ ਲੱਗਿਆ ਇਹ। ਦੋ ਜਵਾਕ ਪੜ੍ਹੇ ਆ ਮੇਰੇ ਪਰਿਵਾਰ 'ਚ, ਸਾਡੇ ਚਾਰ ਘਰ ਹੈ, ਦੋ ਦੋ
ਕਹਿੰਦੇ ਕਹਿੰਦੇ ਜਿਹੜੇ ਇਹਨਾਂ ਦੇ ਨੌਕਰਾਂ ਦੇ ਜਵਾਕ, ਨਹੀਂ, ਨੌਕਰਾਂ ਦੇ ਜਵਾਕ ਲਵਾ ਲਏ ਕਹਿੰਦੇ, ਜਿਹੜੇ ਬਾਹਰਲੇ ਪ੍ਰਵਾਸੀ ਸੀ ਉਹਨਾਂ ਦੇ ਜਵਾਕ ਲੱਗੇ ਲਵਾਏ ਆ।
ਵੇਖੋ ਲਵਾਏ ਹੈ, ਇੱਕ ਇੱਕ ਘਰ ਦੇ ਪੰਜ ਪੰਜ ਸੱਤ ਸੱਤ ਵੀ ਲੱਗੇ, ਪਰ ਸਾਡਾ ਨਹੀਂ ਲੱਗਿਆ। ਨਾਲੇ ਕਦੇ ਵੀ ਇੱਕ ਰੁਪਈਏ ਦੇ ਰਵਾਦਾਰ ਨਹੀਂ।
ਹੂੰ
ਵੋਟ ਇਹਨਾਂ ਨੂੰ ਪਾਉਣੀ, ਸਪੋਰਟ ਇਹਨਾਂ ਦੀ ਕਰਨੀ, ਲੋੜ ਪੈਣ ਤੇ ਕਿਸੇ ਨਾਲ ਲੜ ਵੀ ਪੈਣਾ।
ਹੂੰ
ਲੈ ਹੈਂ, ਤੇ ਗੱਲ ਕਰ ਵੀ ਭਰਾਵਾ ਸਾਡੇ ਤਾਂ ਕੰਮ ਨਹੀਂ ਆਏ ਕਿਸੇ, ਨਾ ਤਾਂ ਆਪਾਂ ਇਹ ਗੱਲ ਕਿਸੇ ਤੋਂ ਦਬਾ ਕੇ ਕਹਿੰਦੇ ਹਾਂ ਤੇ ਨਾ ਹੀ ਕੋਈ ਇਹੋ ਜਿਹੀ ਗੱਲ ਹੈ।
ਅੱਛਾ। ਹੂੰ ਹੂੰ
ਗੱਲ ਤਾਂ ਜਿਹੜੀ ਹੈ ਸੱਚੀ ਕਹੀ ਜਾਊਗੀ, ਠੀਕ ਹੈ ਨਾ।
ਹੂੰ ਹੂੰ
ਸਾਡੇ ਵਾਸਤੇ ਆਹ ਕੁਛ ਗਾਂਹ ਦਾ ਨਹੀਂ ਮੈਨੂੰ ਪਤਾ ਵੇਖ ਵੀ ਕੀ ਬਣੂਗਾ।
ਹੂੰ
ਵੀ ਜਦੋਂ ਤੱਕ ਤਾਕਤ ਸੀ ਕੋਲੇ ਉਦੋਂ ਨਹੀਂ ਸਾਡੀ।
ਸੁਖਬੀਰ ਸੁਖਬੀਰ ਤਾਂ ਪੰਜਾਬ ਬਚਾਉਣ ਨਿਕਲਿਆ ਹੋਇਆ।
ਓਏ ਯਾਰ ਐਵੇਂ ਗੱਲਾਂ ਕਿਹੜੇ ਪੰਜਾਬ ਬਚਾਓ, ਕਿਹੜੀਆਂ ਗੱਲਾਂ। ਪੰਜਾਬ ਮਰੀ ਕਦੋਂ ਜਾਂਦਾ, ਪੰਜਾਬ ਤਾਂ ਅੱਗੇ ਨਾਲੋਂ ਬਚਿਆ ਹੀ ਹੈ।
ਅੱਗੇ ਨਾ ਬਚਿਆ।
ਹੂੰ ਹੂੰ
ਅੱਛਾ।
ਗੁਰਮੀਤ ਖੁੱਡੀਆਂ ਨੂੰ ਵੀ ਬਾਤ ਪਾਈ ਪਾਈ ਵੋਟ, ਫਿਰ ਬਦਲਾਅ ਆ ਗਿਆ।
ਨਹੀਂ ਅਜੇ ਅਜੇ ਪੰਜਾਬ ਬਦਲਾਅ ਦਾ ਪੂਰਾ ਤਾਂ ਨਹੀਂ ਖੈਰ ਹੋਇਆ ਕੰਮ ਜਿਹੜਾ ਚਾਹੁੰਦੇ ਸੀ ਲੋਕ।
ਹਾਂ
ਪਰ ਤੁਸੀਂ ਬਾਈ ਆਪ ਮੇਰਾ ਤੁਸੀਂ ਤਾਂ ਚੱਲ ਮੈਥੋਂ ਘੁਆਉਂਦੇ ਹੋ ਹਨਾ, ਤੇ ਵੀ ਕਹਿਣ ਦਾ ਭਾਵ ਵੀ ਪੰਜਾਬ ਲੀਡਰ ਬਚਾਉਂਦਾ ਕਿਹੜਾ ਹੈ,
ਹਾਂ ਹਾਂ ਆ ਉਹੀ ਤਾਂ ਪੁੱਛਣਾ ਚਾਹੁੰਦੇ ਨਾ, ਬਚਾਉਂਦਾ ਕਿਹੜਾ? ਲੱਭਿਆ ਕੋਈ ਛਿਆਹਠ ਸਾਲ ਚ?
ਬਚਾਉਂਦਾ ਲੀਡਰ ਕਿਹੜਾ? ਪੰਜਾਬ ਨੂੰ ਤਾਂ ਮਾਰਨ ਵਾਲੇ ਜੰਮੇ ਅੱਜ ਤੱਕ।
ਬਖਸ਼ ਦਿਆ ਕਰ ਕਿਸੇ ਨੂੰ ਤਾਂ, ਕਿਸੇ ਨੂੰ ਤਾਂ ਬਖਸ਼ ਦਿਆ ਕਰ।
ਹੈਂ, ਕਿਹਨੂੰ ਬਖਸ਼ ਗਏ ਯਾਰ, ਹੈ ਹੀ ਨਹੀਂ ਕੋਈ ਬਖਸ਼ਣ ਵਾਲਾ।
ਤੂੰ ਤਾਂ ਕੱਟੜ ਅਕਾਲੀ ਸੀ ਨਾਲੇ, ਤੂੰ ਤਾਂ ਕੱਟੜ ਅਕਾਲੀ ਸੀ।
ਹੈਂ, ਤੇ ਮੈਂ ਹੁਣ ਕਿਹੜਾ ਨਹੀਂ, ਊਂ ਤਾਂ ਮੈਂ ਕ- ਸਿੱਖ ਹੀ ਹਾਂ, ਪਰ ਜੇ ਕੋਈ ਇਹ ਗੱਲ ਤਾਂ ਨਹੀਂ ਵੀ ਜੇ ਮੈਂ ਅਕਾਲੀਆਂ ਨੂੰ ਵੋਟ ਨਾ ਪਾਵਾਂ ਤਾਂ ਫਿਰ ਮੇਰੀ ਸਿੱਖੀ ਕੋਈ ਘਟ ਜਾਊਗੀ?
ਅੱਛਾ।
ਹੂੰ ਅੱਛਾ।
ਨਹੀਂ। ਹੋਰ
ਜੇ ਅਕਾਲੀਆਂ ਨੂੰ ਵੋਟ ਨਾ ਪਾਈ ਤਾਂ ਸਿੱਖੀ ਨਹੀਂ ਘਟਦੀ ਹੈ।
ਨਾ ਨਾ, ਸਿੱਖੀ ਸਿੱਖੀ ਮੇਰੇ ਕੋਲੇ ਆ ਯਾਰ, ਇਹ ਤਾਂ ਪਰਮਾਤਮਾ ਦੇ ਗੁਰੂ ਗੋਬਿੰਦ ਸਿੰਘ ਨਾਲ ਸੰਬੰਧਿਤ ਹੈ, ਨਾ ਕਿ ਅਕਾਲੀਆਂ ਨਾਲ ਹੈ।
ਹੂੰ ਉਹ ਤਾਂ ਕਹਿੰਦੇ ਪੰਥੀ ਸਾਡਾ।
ਕਿਉਂ ਯਾਰ, ਕਿਉਂ? ਸੱਚੇ ਸੁੱਚੇ ਨਾਲ ਮਨ ਹੁੰਦਾ ਹੀ ਯਾਰ। ਬਾਹਲਾ ਕੁਝ ਨਾ ਕੁਹਾ, ਮੈਂ ਪਿੰਡ 'ਚ ਰਹਿਣਾ, ਇੱਕ ਮੇਰੀ ਢੂਈ ਦੁਖਦੀ ਇਹ ਭੈਣ ਚੋਦ ਕਿਸੇ ਪਰਚਾ ਨਾ ਇਹ ਤਾਂ ਕੀ ਕੁੱਟਣਗੇ ਇਹਨਾਂ ਇਹਨਾਂ ਦੀਆਂ ਤਾਂ ਗੱਲ, ਇਹ ਤਾਂ ਝਾਕ ਵੀ ਨਹੀਂ ਸਕਦੇ ਸਾਡੇ ਕੋਲੇ।
ਅੱਛਾ, ਡਰ ਲੱਗਦਾ ਵੀ ਕੁੱਟ ਨਾ ਦੇਣ ਕਿਤੇ। ਹਾਂ। ਅੱਛਾ।
ਗੱਲ ਕਰ ਕੇਸ ਹੀ ਇਹੋ ਜਿਹਾ ਪਵਾ ਦਿੰਦੇ ਭੈਣ ਚੋਦ ਜਿਹਦਾ ਪਤਾ ਹੀ ਨਹੀਂ ਹੁੰਦਾ।
ਹੂੰ ਅੱਛਾ, ਡਰ ਲੱਗਦਾ।
ਤਾਂ ਹੈ, ਹਾਂ, ਡਰ ਲੱਗਦਾ ਹੈ।
ਪਿੰਡ ਦੇ ਤਾਂ ਫਿਰ ਵੀ ਕਿਤੇ ਨਾ ਕਿਤੇ ਕੰਮ ਆ ਜਾਂਦੇ ਆ, ਕਹਿੰਦੇ ਆਪਦਾ ਮਾਰੂ ਛਾਵੇਂ ਸੱਟੂ।
ਛਾਵੇਂ ਤਾਂ ਸਿੱਟ ਦੇਣਗੇ, ਛਾਵੇਂ ਤਾਂ ਬਥੇਰੀਆਂ ਇਹਨਾਂ ਦੇ ਪਏ ਦਰਖਤ ਹੈ, ਸਿੱਟ ਦੇਣਗੇ ਛਾਵੇਂ।
ਹੂੰ ਹੂੰ ਅੱਛਾ।
ਹਾਂ ਚੱਲ ਬਹੁਤ ਆ ਯਾਰ।
ਇਹ ਨਹੀਂ, ਪੰਥ ਵਾਲੀ ਗੱਲ ਤਾਂ ਮੈਨੂੰ ਮੈਨੂੰ ਗੱਲ ਕਲੀਅਰ ਜੀ ਨਹੀਂ ਹੋਈ ਵੀ ਵੀ ਇਹ ਤਾਂ ਪੰਜਾਬ ਸਾਰਾ ਤਰਾਹ ਤਰਾਹ ਕਰਦਾ ਫਿਰਦਾ, ਉਹ ਕਹਿੰਦਾ ਹੈ ਹੀ ਪੰਥ, ਇਹ ਬਚਾ ਹੀ ਇਹ ਸਕਦੇ ਆ ਪੰਥ, ਤੁਸੀਂ ਤਾਂ ਹੱਸ ਪਏ।
ਕਿਵੇਂ ਨਹੀਂ ਹੋਈ, ਲੋਕ ਵੋਟਾਂ ਪਾ ਕੇ ਵੇਖ ਲੈਣ, ਪਾ ਦੇਣ ਫਿਰ।
ਲੋਕ ਦੁਬਾਰੇ ਸਰਕਾਰ ਲਿਆ ਦੇਣ,
ਹੂੰ।
ਬਾਜੂਗਾ ਪੰਥ।
ਅੱਛਾ, ਤੁਹਾਡੇ ਤੁਹਾਡੇ ਹਿਸਾਬ ਨਾਲ ਨਹੀਂ।
ਮੈਂ ਤਾਂ ਨਹੀਂ ਕਹਿੰਦਾ, ਮੇਰੇ ਹਿਸਾਬ ਨਾਲ ਨਾ ਤਾਂ ਇਹਨਾਂ ਦੇ ਆਖੇ ਪੰਜਾਬ ਬਚੇ ਤੇ ਨਾ ਇਹਨਾਂ ਤੋਂ ਬਿਨਾਂ ਮਰੇ।
ਹਾਂ। ਹੂੰ।
ਪੰਜਾਬ ਤਾਂ ਸਗੋਂ ਮੇਰੇ ਹਿਸਾਬ ਨਾਲ ਸੂਤ ਰਹੂਗਾ। ਹੂੰ ਸਮਝ ਗਿਆ ਤਾਂ ਹੈ।
ਅੱਛਾ ਅੱਛਾ। ਤੇ ਇਹ ਇਹ ਜਿਹੜਾ ਅ, ਬਜ਼ੁਰਗ ਬਾਦਲ ਜਦੋਂ ਦੁਨੀਆ ਤੋਂ ਗਿਆ, ਸੁਖਬੀਰ ਆਇਆ, ਇਹ ਸਾਂਭ ਲੂ ਵਾਂਗਡੋਰ ਉਵੇਂ ਸਿਸਟਮ ਚਲਾ?
ਸੁਖਵੀਰ ਤਾਂ ਉਹਦੇ ਨਾਲ ਸੌ ਗੁਣੇ ਚੰਗਾ ਹੈ
ਅੱਛਾ।
ਬਾਦਲ ਨਾਲੋਂ।
ਅੱਛਾ।
ਸੁਖਵੀਰ ਆਪਦੀ ਗੱਲ ਤੇ ਤਾਂ ਖੜਦਾ ਹੈ।
ਹੂੰ
ਉਹ ਹੁਣ ਤੂੰ ਮੈਥੋਂ ਉਹ ਗੱਲ ਨਾ ਕਹਾ ਜਿਹੜੀ ਉਹ ਸੀਗਾ। ਉਹ ਯਾਰ ਮੈਂ ਤਾਂ ਉਹਦਾ ਨਾਂ ਲੈ ਕੇ ਰਾਜੀ ਨਹੀਂ,
ਹੂੰ ਹੂੰ।
ਸਮਝ ਗਿਆ? ਮੈਨੂੰ ਬਹੁਤ ਜ਼ਿਆਦਾ ਪਤਾ ਗੱਲਾਂ ਦਾ ਥੋੜ੍ਹਾ ਜਿਹਾ ਨਾ ਪਿੰਡ ਵਾਸਤੇ।
ਹਾਣੀ ਹਾਣੀ ਨੂੰ ਪਤਾ ਹੁੰਦਾ, ਹਾਣੀ ਵਾਲੀ ਗੱਲ ਤਾਂ ਨਹੀਂ ਕਿ ਬਾਹਰ ਛਿਆਹਠ ਸਾਲ।
ਨਹੀਂ, ਹਾਣੀ ਤਾਂ ਮੇਰੇ ਨਾਲ ਦੁੱਗਣਾ ਵੱਡਾ ਸੀ, ਹਾਣੀ ਤਾਂ ਮੇਰਾ ਕਿਹੜਾ ਸੀ, ਮੇਰੇ ਪਿਓ ਦਾ ਹਾਣੀ ਸੀ।
ਨਹੀਂ ਫਿਰ ਵੀ, ਅੱਛਾ, ਨਹੀਂ ਫਿਰ ਵੀ ਕਈ ਵਾਰ ਇਹ ਹੁੰਦਾ ਨਾ ਵੀ।
ਨਹੀਂ ਨਹੀਂ, ਉਹ ਤਾਂ ਦੋ ਬੰਦਿਆਂ ਦੀ ਉਮਰ ਲੈ ਕੇ ਮਰਿਆ, ਮੈਂ ਤਾਂ ਉਹਦਾ ਕਿਹੜਾ ਹਾਣੀ ਹੈ। ਇੱਕ ਬੰਦਾ ਨੱਬੇ ਪਚਾਨਵੇਂ ਸਾਲ ਦਾ, ਇੱਕ ਪੈਂਹਠ ਸਾਲ ਦਾ।
ਅੱਛਾ।
ਫੇਰ
ਫਿਰ ਵੀ ਇੰਨਾ ਪਤਾ ਤੀਹ ਸਾਲ ਤੀਹ।
ਮੈਂ ਤਾਂ ਜਿੱਦੇ ਮੇਰੀ ਸੁਰਤ ਸੰਭਲੀ ਮੈਂ ਮੁੱਖ ਮੰਤਰੀ ਵੇਖਿਆ ਇਹ।
ਅੱਛਾ।
ਹਾਂ, ਸਮਝ ਗਿਆ?
ਅੱਛਾ।
ਹੋਰ
ਠੀਕ ਹੈ।
ਨਹੀਂ ਯਾਰ, ਐਂ ਹੈ ਆਹ ਜਿਹੜੀ ਲਾਸਟ ਸਰਕਾਰ ਆ ਨਾ, ਜੇ ਇਹਨਾਂ ਦੀ ਡਬਲ ਸਰਕਾਰ ਨਾ ਨਾ ਬਣਦੀ ਦੂਜੀ ਯਾਰ, ਫੇਰ ਮੇਰਾ ਹਿਸਾਬ ਕਹਿੰਦਾ ਵੀ ਕੁਛ ਇਹਨਾਂ ਦੇ ਪੱਲੇ ਰਹਿੰਦਾ।
ਹੂੰ ਹੂੰ ਹੂੰ।
ਉਹ ਡਬਲ ਵੇਲੇ ਗਲਤ ਹੋ ਗਿਆ ਕੰਮ।
ਉਹ ਫਿਰ ਜ਼ਿਆਦਾ ਸਿਰ ਨੂੰ ਚੜ ਗਿਆ।
ਹਾਂ, ਸਿਰ ਨੂੰ ਚੜ੍ਹ ਗਿਆ, ਲਾ ਲਾ ਕਿਵੇਂ ਹੀ ਲਾ ਲਾ।
ਹੂੰ
ਪਹਿਲਾਂ ਤਾਂ ਇਹ ਗੱਲ ਵੀ ਸੁਣਦੇ ਸੀ, ਕੰਮ ਵੀ ਕਰ ਦਿੰਦੇ ਸੀ।
ਹੂੰ ਹੂੰ।
ਹੂੰ ਬਾਕੀ ਯਾਰ ਇਹ ਬੰਦੇ ਨੇ ਨਾ, ਜੇ ਸੁਖਬੀਰ ਨੇ ਕੋਈ ਗੱਲ ਕਹੀ ਹੈ, ਹਿਸਾਬ ਕਹਿੰਦਾ ਵੀ ਕੁਛ ਇਹਨਾਂ ਦੇ ਪੱਲੇ ਰਹਿੰਦਾ।
ਠੀਕ ਹੈ। ਹੂੰ।
ਉਹ ਡਬਲ ਵੇਲੇ ਗਲਤ ਹੋ ਗਿਆ ਕੰਮ।
ਉਹ ਫਿਰ ਜ਼ਿਆਦਾ ਸਿਰ ਨੂੰ ਚੜ ਗਿਆ।
ਹਾਂ, ਸਿਰ ਨੂੰ ਚੜ੍ਹ ਗਿਆ, ਲਾ ਲਾ ਕਿਵੇਂ ਹੀ ਲਾ ਲਾ।
ਹੂੰ
ਪਹਿਲਾਂ ਤਾਂ ਇਹ ਗੱਲ ਵੀ ਸੁਣਦੇ ਸੀ, ਕੰਮ ਵੀ ਕਰ ਦਿੰਦੇ ਸੀ।
ਹੂੰ ਹੂੰ।
ਹੂੰ ਬਾਕੀ ਯਾਰ ਇਹ ਬੰਦੇ ਨੇ ਨਾ, ਜੇ ਸੁਖਬੀਰ ਨੇ ਕੋਈ ਗੱਲ ਕਹੀ ਹੈ, ਮਿਲਣਾ ਚਾਹੀਦਾ ਸੀ।
ਠੀਕ ਹੈ। ਹੂੰ
ਅਕਾਲੀ ਦਲ 'ਚ ਹੀ ਦਿੱਤੇ ਹੁੰਦੇ ਤਾਂ ਅੰਦਰ ਫੇਰ ਜਾ ਕੇ ਸੂਤ ਆਉਂਦਾ ਸੀ ਕਿ ਨਹੀਂ?
ਹੂੰ
ਅਕਾਲੀ ਦਲ ਦੀ ਸਰਕਾਰ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਵੇ ਬੇਅਬਦੀ।
ਹੂੰ। ਜਦੋਂ ਜਦੋਂ ਲੋਕ ਕਹਿੰਦੇ ਕਿ ਬਾਦਲ ਮਾੜੇ, ਬਾਦਲ ਮਾੜੇ, ਬਾਦਲ ਮਾੜੇ, ਜਦੋਂ ਖਬਰਾਂ ਦਾ ਸੁਣਦੇ ਹੀ ਹੋਵੋਗੇ ਤੁਸੀਂ, ਉਦੋਂ ਫਿਰ ਗੁੱਸਾ ਜਿਹਾ ਨਹੀਂ ਆਉਂਦਾ ਤੁਹਾਨੂੰ ਬਾਦਲ ਵਾਲਿਆਂ ਨੂੰ?
ਹੂੰ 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 ਗੁੱਸਾ ਸਾਨੂੰ ਕਾਹਤੋਂ ਆਵੇ ਯਾਰ?
ਨਹੀਂ ਤੇ ਪਰ ਬਾਦਲ ਵਾਲੇ ਮਾੜੇ ਕਹਿੰਦੇ ਆ, ਉਹ ਕਿਹੜੇ ਕਹਿੰਦੇ ਸੁਖਬੀਰ ਮਾੜਾ?
ਨਹੀਂ ਯਾਰ, ਗੁੱਸਾ ਕਿਉਂ ਆਵੇ ਸੱਚੀ ਗੱਲ ਤੇ? ਐਵੇਂ ਆਈ ਜਾਵੇ ਗੁੱਸਾ ਨਾ।
ਕੋਈ ਗੁੱਸਾ ਨਹੀਂ।
ਸਾਡੇ ਵੱਲੋਂ ਤਾਂ ਜਦੋਂ ਸੱਚਾ ਯਾਰ, ਅਗਲੇ ਸੱਚੇ ਐ। ਮੈਂ ਤਾਂ ਛਿੱਤਰ ਖਾ ਲੈਣੇ ਸੀ ਕਿਰਾਂ ਦੋ ਹਜ਼ਾਰ ਸੱਤ ਦੀਆਂ ਵੋਟਾਂ ਵੇਲੇ।
ਕਿਵੇਂ?
ਜਿੱਤ ਪਿਆ ਬਸ, ਮੈਂ ਦਿਮਾਗ ਖਰਾਬ ਸੀ, ਬਾਦਲ ਮਗਰ ਲੱਗੇ ਸੀ।
ਹਾਂ।
ਫੇਰ ਮੈਨੂੰ ਕੋਈ ਬੰਦੇ ਆਂਹਦੇ, ਕੰਜਰ ਦਿਆ ਤੇਰੀ ਬਾਤ ਨਹੀਂ ਪੁੱਛਣੀ, ਮਾਰ ਮਾਰ ਛੌਡੇ ਲਾ ਦੇਣਗੇ ਤੇਰੇ।
ਕੌਣ?
ਦਸ ਬਾਰਾਂ ਜਣੇ ਸੀ ਵੋਟਾਂ ਵਾਲੇ, ਉਹ ਕਾਂਗਰਸੀ ਸੀ, ਅਸੀਂ ਅਕਾਲੀ ਸੀਗੇ।
ਅੱਛਾ।
ਉਹ ਆਂਹਦਾ ਚੁੱਪ ਕਰ ਜਾ।
ਹੂੰ।
ਹੂੰ ਉਹ ਆਂਹਦਾ ਤੇਰੇ ਤਾਂ ਪਤਾ ਲੈਣ ਨਹੀਂ ਜਾਣਾ ਕਿਸੇ ਨੇ।
ਕਿਉਂ, ਜੇ ਬਾਦਲਾਂ ਦਾ ਹੱਥ ਹੁੰਦਾ ਉਦੋਂ ਸਰਕਾਰਾਂ ਸੀ ਇਹਨਾਂ ਦੀਆਂ ਤੇ ਤੇਰਾ
ਹੂੰ ਪੂਛੜਾ ਹੁੰਦਾ, ਕਾਹਨੂੰ ਪੁੱਛਦਾ ਬਾਈ ਕੋਈ, ਕਾਹਨੂੰ ਪੁੱਛਦਾ?
ਹੈ ਕੋਈ ਨਹੀਂ ਪੁੱਛਦਾ।
ਨਾ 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 ਨਾ,
ਨਾ ਨਾ, ਪੰਜਾਬ ਤਾਂ ਤੂੰ ਉਧਰਲੇ ਪਾਸੇ ਦੂਜੇ ਪਾਸੇ ਮਾਝੇ ਨੂੰ ਤੁਰ ਜਿਵੇਂ ਜਿਵੇਂ
ਨਹੀਂ ਬਾਈ, ਤੂੰ ਮੈਨੂੰ ਪਾਣ ਜੀ ਦੇ ਕੇ ਖਵਾਉਣਾ।
ਹੈਂ ਮਾਝੇ ਵਾਲੇ ਪਾਸੇ ਨੂੰ ਜਾਈਏ ਤੇ ਉਹ ਤਾਂ ਕਹਿੰਦੇ ਆ ਕਿ
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਹੈਂ
ਇਹਦਾ ਭਰਾਵਾ ਮਗਰ ਦੂਜੇ ਪਾਸੇ ਜੇ ਚਾਰ ਵੋਟਾਂ ਖਰਾਬ ਹੁੰਦੀਆਂ ਹੁਣ ਫੇਰ ਕੌਣ ਮੇਰੀ ਪੂਛ ਮਾਰਦਾ?
ਹੂੰ
ਇਹ ਵੀ ਹੈ ਨਾ।
ਐਤਕੀ ਐਤਕੀ ਫਿਰ ਲੱਖੇ ਸਿਧਾਣੇ ਨਾਲ
ਹੈਂ, ਲੱਖਾ ਠੀਕ ਹੈ, ਲੱਖਾ ਤਾਂ ਆਪਣਾ ਵੈਸੇ ਵੀ ਹੈਗੀ ਆ ਸਾਡੀ ਸੂਹ ਸਿਆਣ ਉੱਥੇ, ਦੋ ਤਿੰਨ ਸਾਲੇ ਹਾਰਾਂ ਮੇਰੀਆਂ,
ਲੱਖਾ ਕਿਵੇਂ ਲੱਗਿਆ ਲੱਖਾ? ਦੋ ਤਿੰਨ ਸਾਲ?
ਦੋ ਸਾਲੇ ਹਾਰਾਂ ਮੇਰੀਆਂ ਇਹਦੇ ਪਿੰਡ ਦੀਆਂ ਕੁੜੀਆਂ ਉਹਨਾਂ
ਪੱਕੀ ਰਿਸ਼ਤੇਦਾਰੀ ਹੈ।
ਅੱਛਾ,
ਹਾਂ ਵੀ ਉਹਨਾਂ ਨੇ ਮੈਨੂੰ ਸੁਨੇਹੇ ਵੀ ਲਾਏ ਆ, ਫਿਰ ਮਾੜਾ ਮੋਟਾ ਤਾਂ ਮਾਨ ਤਾਂ ਰੱਖਾਂਗੇ ਹੀ।
ਮਾੜਾ ਮੋਟਾ ਹੀ
ਓਹੋ ਯਾਰ, ਕਹਿਣ ਦਾ ਹਿਸਾਬ ਹੁੰਦਾ,
ਨਹੀਂ ਬਾਪੂ, ਫਿਰ ਗੱਲ ਤਾਂ ਇੱਥੇ ਮਾੜਾ ਮੋਟਾ ਜਦੋਂ ਫਿਰ ਕਹੇ।
ਮਾੜਾ ਮੋਟਾ ਕੋਈ ਯਾਰ ਠੋਕ ਕੇ ਰੱਖ ਦਿਆਂਗੇ ਇਹ। ਹਾਂ ਹਾਂ
ਹਾਂ, ਗੱਲ ਤਾਂ ਇੱਥੇ ਆ ਨਾ, ਇੱਕ ਹੁੰਦਾ ਵੀ ਠੋਕ ਕੇ ਕਰਨਾ, ਇੱਕ ਹੁੰਦਾ ਮਾੜਾ ਮੋਟਾ।
ਕਿਤੇ ਅਕਾਲੀਆਂ ਦਾ
ਹਾਂ ਹਾਂ ਨਹੀਂ ਨਹੀਂ ਕਰਾਂਗੇ ਯਾਰ, ਇਹਦੇ ਇਹਦੇ ਵਾਸਤੇ ਤਾਂ ਕਰਾਂਗੇ।
ਹੈਂ, ਐ ਤਾਂ ਫਿਰ ਖੁੱਡੀਆਂ ਆਜੂ, ਫਿਰ ਮਾੜਾ ਮੋਟਾ ਉਧਰ ਵੇਖਣ। ਹੂੰ,
ਹੂੰ।
ਠੀਕ ਹੈ, ਠੀਕ।